Patiala ਸ਼ਹਿਰ ਦੇ ਅਰਬਨ ਅਸਟੇਟ ਇਲਾਕੇ 'ਚ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਸਿਰਫਿਰੇ ਵਿਅਕਤੀ ਦੇ ਵੱਲੋਂ ਕੁਹਾੜੀ ਨਾਲ ਲੋਕਾਂ ਤੇ ਹਮਲਾ ਕੀਤਾ ਜਾਣ ਲੱਗਾ। ਜਾਣਕਾਰੀ ਮੁਤਾਬਕ ਅਰਬਨ ਅਸਟੇਟ ਇਲਾਕੇ 'ਚ ਝਗੜੇ ਤੋਂ ਬਾਅਦ ਇੱਕ ਵਿਅਕਤੀ ਆਪਾ ਖੋ ਬੈਠਿਆ ਅਤੇ ਅਤੇ ਸਿਰਫਿਰੇ ਵਿਅਕਤੀ ਨੇ ਬੇਕਾਬੂ ਹੁੰਦੇ ਹੋਏ ਕੁਹਾੜੀ ਨਾਲ ਲੋਕਾਂ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਸਿਰਫਿਰਾ ਵਿਅਕਤੀ ਕੁਹਾੜੀ ਲੈ ਕੇ ਲੋਕਾਂ ਪਿੱਛੇ ਦੌੜ ਰਿਹਾ ਸੀ, ਜਿਸ ਕਾਰਨ ਇਲਾਕੇ 'ਚ ਭੜਥੂ ਪੈ ਗਿਆ। ਫਿਲਹਾਲ ਉਸ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ ਅਤੇ ਇਸ ਦੀ ਪੁਸ਼ਟੀ ਕਰਦੇ ਹੋਏ ਥਾਣਾ ਲਾਹੌਰੀ ਦੇ ਐਸਐਚਓ ਮਹਿਲ ਸਿੰਘ ਨੇ ਦੱਸਿਆ ਕਿ ਇਹ ਵਿਅਕਤੀ ਗੁਰੂ ਨਾਨਕ ਨਗਰ ਇਲਾਕੇ ਦਾ ਰਹਿਣ ਵਾਲਾ ਹੈ। ਇਸ ਵਿਅਕਤੀ ਦੀਆਂ ਗੁਆਂਢੀਆਂ ਦੇ ਨਾਲ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਉਸਨੇ ਕੁਹਾੜੀ ਨਾਲ ਲੋਕਾਂ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਅਠਾਰਾਂ ਨੰਬਰ ਗਲੀ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈਗਾ ਕੁਹਾੜੀ ਨਾਲ ਇੱਕ ਲੇਡੀ ਨੂੰ ਤੇ ਇੱਕ ਬੰਦੇ ਨੂੰ ਜਿਹੜਾ ਹੈਗਾ ਸੱਟਾਂ ਮਾਰ ਕੇ ਗਿਆ ਤੇ ਰਸਤੇ ਵਿੱਚ ਜਿਹੜਾ ਹੈਗਾ ਰਾਜਪੁਰਾ ਰੋਡ ਨੂੰ ਜਾ ਰਿਹਾ ਤੇ ਹੋਰ ਲੋਕ ਵੀ ਜਿਹੜੇ ਆਉਂਦੇ ਉਹਨਾਂ ਨੂੰ ਵੀ ਸੱਟਾਂ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਜਿਹੜੀ ਹੈਗੀ ਮੈਂ ਤੁਰੰਤ ਮੌਕਾ ਦੇ ਉੱਤੇ ਪੁਲਿਸ ਪਾਰਟੀ ਭੇਜੀ ਸੀ ਤੇ ਨਾਲ ਪੀਸੀਆਰ ਦੇ ਮੁਲਾਜ਼ਮਾਂ ਨਾਲ ਤੇ ਪਬਲਿਕ ਦੀ ਸਹਾਇਤਾ ਦੇ ਨਾਲ ਉਹਨੂੰ ਜਿਹੜਾ ਕੁਹਾੜੀ ਸਮੇਤ ਜਿਹੜਾ ਮੌਕੇ ਤੋਂ ਜੈਨ ਪੈਟਰੋਲ ਪੰਪ ਦੇ ਕੋਲੋਂ ਰਾਜਪੁਰਾ ਰੋਡ ਤੋਂ ਕਾਬੂ ਕੀਤਾ। ਬੜੀ ਮੁਸ਼ੱਕਤ ਨਾਲ ਕਾਬੂ ਕੀਤਾ ਗਿਆ। ਉਹ ਕਾਫੀ ਜਿਹੜਾ ਹੈਗਾ ਉਹ ਲੋਕਾਂ ਨੂੰ ਜਿਹੜਾ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਠੀਕ ਨੇ ਜੀ, ਉਹ ਅਜੇ ਰਜਿੰਦਰਾ ਹਸਪੀਟਲ ਦਾਖਲ ਨੇ। ਇਹਦੇ ਸੰਬੰਧੀ ਅਗਲੀ ਕਾਰਵਾਈ ਜਿਹੜੀ ਹੈਗੀ ਥਾਣਾ ਅਰਬਨ ਅਸਟੇਟ ਵੱਲੋਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੀ ਨਾਮ?
ਦੇਖੋ, ਇਹਨਾਂ ਦਾ ਅਜੇ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਹੋਏਗਾ, ਉਹਦਾ ਮੈਡੀਕਲ ਵਗੈਰਾ ਹੋਏਗਾ। ਇਹ ਪਤਾ ਲੱਗਿਆ ਕਿ ਟੈਂਪੂ ਖਿਲਾਰਨ ਪਿੱਛੇ ਇਹਨਾਂ ਦਾ ਜਿਹੜਾ ਝਗੜਾ ਹੋਇਆ ਸੀ। ਗੁਰਬਖਸ਼ ਸਿੰਘ ਨਾਮ ਦਾ ਮੁਲਾਜ਼ਮ ਹੈਗਾ ਪੀਸੀਆਰ ਤੇ, ਉਹਦੇ ਜਿਹੜਾ ਹੈਗਾ ਨਾਰਮਲ ਸੱਟਾਂ ਲੱਗੀਆਂ ਨੇ ਤੇ ਉਹ ਜਿਹੜਾ ਹੈਗਾ ਆਪਣਾ ਟ੍ਰੀਟਮੈਂਟ ਕਰਵਾ ਰਿਹਾ ਜੀ। ਦੁਬਾਰਾ ਦੱਸਿਓ।
ਇਹਦੇ ਉੱਪਰ ਕਾਰਵਾਈ ਕਿਵੇਂ ਕੀਤੀ ਹੋਈ ਸਰ?
ਕਾਨੂੰਨੀ ਕਾਰਵਾਈ ਥਾਣਾ ਅਰਬਨ ਅਸਟੇਟ ਦਾ ਏਰੀਆ ਹੋਣ ਕਰਕੇ ਥਾਣਾ ਅਰਬਨ ਅਸਟੇਟ ਵੱਲੋਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।
Patiala ਤੋਂ ਹਰਜੀਤ ਸਿੰਘ ਦੀ report, S M Z news.
For latest updates, like and follow our Facebook page S M Z News and don't forget to subscribe our YouTube channel and press the bell icon.